ਮੈਂ ਨਾ ਕਦੇ ਮਜੀਠੀਏ ਦੇ ਹੱਕ 'ਚ ਬੋਲਿਆ, ਨਾ ਬੋਲਣਾ। ਮੈਂ ਇਹ ਕਹਿ ਰਿਹਾ ਕਿ ਜੀ ਅਸੀਂ ਜਿਹੜਾ ਪਰਚਾ ਦਰਜ ਕੀਤਾ ਹੈ, ਇਹ ਕੋਈ ਅੱਜ ਤੱਕ ਕਿਸੇ ਤੇ ਪਰਚਾ ਦਰਜ ਹੋਇਆ ਨਹੀਂ ਸੀ ਜਿਹੜਾ ਮੈਂ ਕੀਤਾ ਹੈ। ਅੱਜ ਜਿਹੜੇ ਪਰਚੇ ਨੂੰ ਇਹਨਾਂ ਨੇ 3.5 ਸਾਲ ਰੋਲ ਕੇ ਰੱਖਿਆ, ਮਜੀਠੀਏ ਦੇ ਪਰਚਾ ਮੈਂ ਦਰਜ ਕੀਤਾ ਹੈ। ਮਜੀਠੀਆ ਜੇਲ੍ਹ ਮੇਰੇ ਕਰਕੇ ਗਿਆ, ਮਜੀਠੀਏ ਦੇ ਖਿਲਾਫ ਕਾਰਵਾਈ ਮੈਂ ਕੀਤੀ ਤੇ ਅੱਜ ਵੀ ਮੈਂ ਨਾ ਮੇਰਾ ਸਮਝੌਤਾ ਹੋਣਾ ਕਦੇ ਮਜੀਠੀਏ ਦੇ ਨਾਲ, ਨਾ ਮੈਂ ਕਦੇ ਕਰਾਂ, ਨਾ ਉਹ ਮੇਰੇ ਨਾਲ ਕਰੇ। ਲੇਕਿਨ ਜਿਹੜੀ ਨਸ਼ਿਆਂ ਦੇ ਖਿਲਾਫ ਕਾਰਵਾਈ ਹੈ, ਇਹ ਸਰਕਾਰ ਐਸੀ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਸੀ। ਅਸੀਂ ਹਾਈ ਕੋਰਟ ਤੋਂ ਪਰਮਿਸ਼ਨ ਲੈ ਕੇ ਮਜੀਠੀਏ ਦੇ ਪਰਚਾ ਦਰਜ ਕੀਤਾ ਸੀ, ਇਹ ਅੰਦਰ ਗਿਆ, ਲੇਕਿਨ ਇਹ ਸਰਕਾਰ ਨੇ ਨਾ ਤਾਂ ਉਹਦਾ ਰਿਮਾਂਡ ਲਿਆ, 3.5 ਸਾਲ ਉਹ ਕੇਸ ਨੂੰ ਅੱਗੇ ਵਧਾਇਆ ਨਹੀਂ। ਜਿਹੜੇ ਇਸ ਨਸ਼ੇ ਦੇ ਧੰਦੇ ਦੇ ਵਿੱਚ Punjab ਦੇ ਵਿੱਚ ਹੋਰ ਬੰਦੇ ਫਿਰਦੇ, ਉਹਨਾਂ ਨੂੰ ਵਿੱਚ ਨਹੀਂ ਪਾਇਆ ਤੇ ਕੱਲਾ ਮਜੀਠੀਏ ਨੂੰ ਬੁਲਾਉਂਦੇ ਰਹੇ, ਹੋਰ ਕਿਸੇ ਨੂੰ ਨਸ਼ਾ ਤਸਕਰ ਨੂੰ ਬੁਲਾਇਆ ਨਹੀਂ, ਉਹ ਪਰਚਾ ਫੇਲ ਕਰਤਾ। ਆਹ ਜਿਹੜਾ ਹੁਣ ਪਰਚਾ ਹੈ, ਇਹ ਪਰਚਾ ਤਾਂ ਉਹਦੀ ਆਮਦਨ ਤੋਂ ਵੱਧ ਜਾਇਦਾਦ ਦਾ ਬਤੌਰ ਮੰਤਰੀ ਜਿਹੜਾ ਉਹਦੇ ਤੇ ਕੀਤਾ ਗਿਆ ਹੈ। ਇਹਦੇ 'ਚ ਨਸ਼ਿਆਂ ਦੇ ਪੈਸੇ ਦਾ ਲੈਣ ਦੇਣ ਦਾ ਕੋਈ ਗੱਲ ਨਹੀਂ ਹੈ, ਲੇਕਿਨ ਉਹ ਝੂਠਾ ਪ੍ਰਚਾਰ ਆਮ ਆਦਮੀ ਪਾਰਟੀ ਕਰ ਰਹੀ ਹੈ ਕਿ ਜੀ ਇਹ ਨਸ਼ਿਆਂ ਦਾ ਪਰਚਾ ਦਰਜ ਹੋਇਆ। ਇਹ ਮੇਰੇ ਪਰਚੇ ਦੀਆਂ ਮੂਹਰੇ ਦੋ ਲਾਈਨਾਂ ਪਾ ਕੇ ਉਸ ਤੋਂ ਬਾਅਦ ਵਿਜੀਲੈਂਸ ਹੈ ਜਿਹੜੀ ਉਹ ਕਰਪਸ਼ਨ ਦੇ ਕੇਸਾਂ ਨੂੰ ਡੀਲ ਕਰਦੀ ਹੈ, ਨਸ਼ੇ ਦਿਆਂ ਨੂੰ ਨਹੀਂ ਕਰਦੀ। ਇਹ ਸਹੀ ਗੱਲ ਮੂਹਰੇ ਨਹੀਂ ਲੈ ਕੇ ਆਉਂਦੇ। ਪਰ ਮੈਂ ਫੇਰ ਵੀ ਕਹਿ ਦੇਣਾ ਕਿ ਜੇ ਤੁਹਾਨੂੰ ਇਹ ਪਰਚੇ ਵਿੱਚ ਵੀ ਮੇਰੀ ਕਿਤੇ ਜ਼ਰੂਰਤ ਹੈ, ਮੇਰੀ ਗਵਾਹੀ ਦੀ ਜ਼ਰੂਰਤ ਹੈ ਮਜੀਠੀਏ ਦੇ ਖਿਲਾਫ ਜਾਂ ਕਿਸੇ ਵੀ ਨਸ਼ੇ ਤਸਕਰ ਦੇ ਖਿਲਾਫ, ਤਾਂ ਮੈਂ ਤੁਹਾਡੇ ਪਾਸ ਆ ਕੇ ਗਵਾਹੀ ਦੇਣ ਨੂੰ ਵੀ ਤਿਆਰ ਹਾਂ। ਮੈਂ ਇਸ ਕੋਈ ਵੀ, ਚਾਹੇ ਕੋਈ ਵੀ ਨਸ਼ਿਆਂ ਦੇ ਖਿਲਾਫ ਹੈ, ਨਸ਼ਿਆਂ ਦੇ ਤਸਕਰ ਹੈ ਜਾਂ ਨਸ਼ੇ ਵੇਚਦਾ ਹੈ, ਉਹਦੇ ਖਿਲਾਫ ਮੈਨੂੰ ਜਿੱਥੇ ਮਰਜ਼ੀ ਲੈ ਜਾਓ, ਮੈਂ ਉਹਨਾਂ ਦੇ ਟੋਟਲੀ ਖਿਲਾਫ ਖੜ੍ਹਾ ਅਤੇ ਅੱਗੇ ਨੂੰ ਵੀ ਖੜ੍ਹਾ ਰਹਾਂਗਾ। ਆਹ ਜਿਹੜਾ ਝੂਠ ਦਾ ਪ੍ਰਚਾਰ ਮੇਰੇ ਖਿਲਾਫ ਕਰ ਰਹੇ, ਉਸ ਦਿਨ ਜਿਹੜਾ ਸਾਡਾ ਪ੍ਰਗਟ ਸਿੰਘ ਹੈ ਉਹਦੇ 'ਤੇ ਵੀ ਇਨਫੋਰਮੇਸ਼ਨ ਆਈ ਸੀ ਕਿ ਉਹਨੂੰ ਵੀ ਚੱਕਿਆ ਜਾਣਾ, ਅਤੇ ਉਹ ਅੱਜ ਵੀ ਥੋੜ੍ਹਾ ਜਿਹਾ ਪਾਸੇ ਹੋਇਆ ਹੋਇਆ ਕਿਉਂਕਿ ਉਹਦੇ 'ਤੇ ਵੀ ਪਰਚਾ ਦਰਜ ਕਰ ਰਹੇ। ਉਹ ਇੱਕ ਬੜਾ ਤਕੜਾ ਖਿਡਾਰੀ ਹੈ, 10 ਸਾਲ ਇੰਡੀਆ ਦੀ ਹਾਕੀ ਟੀਮ ਦਾ ਕੈਪਟਨ ਰਿਹਾ, ਦਾਗ ਉਹਦੇ 'ਤੇ ਕੋਈ ਨਹੀਂ, ਲੇਕਿਨ ਉਹਨੂੰ ਵੀ ਝੂਠੇ ਕੇਸਾਂ 'ਚ ਲਬੇੜਨਾ ਚਾਹੁੰਦੇ। ਉਹਦੇ ਬਾਰੇ 'ਚ ਮੈਂ ਉਹਦੇ ਹੱਕ 'ਚ ਬੋਲਿਆ। ਮੇਰਾ ਮਜੀਠੀਏ ਦੇ ਨਾਲ ਨਾ ਕੋਈ ਡੌਲ ਸਾਂਝੀ ਹੈ, ਨਾ ਮੈਂ ਉਹਦੇ ਨਾਲ ਕਦੇ ਮੇਰਾ ਨਾ ਉਹ ਸਤਿ ਸ੍ਰੀ ਅਕਾਲ ਹੈ, ਨਾ ਮੈਂ ਉਹਦੇ ਨਾਲ ਕਦੇ ਹੱਥ ਮਿਲਾਵਾਂ, ਨਾ ਮੇਰੀ ਉਹਦੇ ਨਾਲ ਗੱਲ ਹੈ। ਮੈਂ ਜਿਹੜਾ ਪਰਚਾ ਮੈਂ ਕੀਤਾ ਸੀ, ਮੈਂ ਉਹਦੇ 'ਤੇ ਅੱਜ ਵੀ ਸਟੈਂਡ ਕਰਦਾ, ਕੱਲ੍ਹ ਨੂੰ ਵੀ ਸਟੈਂਡ ਕਰਾਂਗਾ ਅਤੇ ਅੱਗੇ ਨੂੰ ਵੀ ਕਰਾਂਗਾ।
ਸਰ, ਉਹਨਾਂ ਦਾ ਕਹਿਣਾ ਹੈ ਵੀ ਤੁਸੀਂ ਜਿਹੜੇ ਆਪਸ ਤੋਂ ਡਰੇ ਆ ਵੀ ਜਿਹੜੀ ਤੁਹਾਡੀ ਇਨਕੁਆਇਰੀ ਨਾ ਹੋਵੇ।
ਮੇਰੀ ਇਨਕੁਆਇਰੀ ਖੋਲ੍ਹਦੇ ਨੂੰ ਤਾਂ ਉਹਨਾਂ ਨੂੰ 3.5 ਸਾਲ ਹੋ ਗਏ ਵੀਰੇ। 3.5 ਸਾਲ 'ਚ ਤਾਂ ਮੈਂ ਡਰਿਆ ਨਹੀਂ। ਹੁਣ ਕਿਹੜੀ ਇਨਕੁਆਇਰੀ ਖੋਲ੍ਹਣੀ ਹੈ? ਉਹਨਾਂ ਨੇ ਤਾਂ 3.5 ਸਾਲ ਮੇਰਾ ਬਾਲ ਬਾਲ ਛਾਣ ਲਿਆ। ਉਹਨਾਂ ਨੇ ਮੇਰੇ ਸਾਰੇ ਅਕਾਊਂਟ ਛਾਣ ਲਏ, ਉਹਨਾਂ ਨੇ ਮੇਰੀ ਸਾਰੀ ਪ੍ਰਾਪਰਟੀ ਛਾਣ ਲਈ। ਉਰੇ ਦੇ ਤਹਿਸੀਲਦਾਰ ਨੂੰ ਪੁੱਛ ਲਿਆ, ਖੈੜ ਦੇ ਨੂੰ ਪੁੱਛ ਲਿਆ, ਸਾਰੇ Punjab ਦੇ ਨੂੰ ਪੁੱਛ ਲਿਆ, ਬਾਹਰਲੇ ਦੇਸ਼ਾਂ 'ਚ ਪੁੱਛ ਲਿਆ। ਮੇਰਾ 250 ਏਕੜ ਕਹਿੰਦੇ ਸੀ, ਮੈਂ ਕਿਹਾ ਦੱਸੇ ਦੋ ਕਿੱਥੇ ਪਿਆ ਯਾਰ, ਮੈਂ ਉਹ 250 ਏਕੜ ਪਰ ਕਬਜ਼ੇ ਕਰਾ ਦਿਓ, ਮੈਨੂੰ ਥੋੜ੍ਹੀ ਆਮਦਨ ਤਾਂ ਆਉਣ ਲੱਗੇ। ਮੇਰੇ ਕਹਿੰਦੇ ਸੀ ਮੇਰੇ ਮੁੰਡੇ ਕੋਲ ਕਰੋੜਾਂ ਰੁਪਏ ਦੀਆਂ ਦੋ ਗੱਡੀਆਂ, ਉਹ ਗੱਡੀਆਂ ਦੱਸ ਦਿਓ ਕਿੱਥੇ ਹੈ ਯਾਰ। ਮੈਂ ਉਹ ਗੱਡੀਆਂ ਆਪਣੇ ਨਿਆਣਿਆਂ ਨੂੰ, ਮੁੰਡਾ ਮੇਰਾ ਪੁੱਛੀ ਜਾਂਦਾ ਪਾਪਾ ਗੱਡੀ ਕਿੱਥੇ ਹੈ ਜਿਹੜੀ ਉਹ ਕਹਿੰਦੇ ਸੀ ਵੀ 2 ਕਰੋੜ ਕਰੋੜ ਦੀਆਂ ਗੱਡੀਆਂ। ਇਹ ਸਾਰਾ ਕੁਝ ਝੂਠ 'ਤੇ ਖੜ੍ਹਾ ਕਰਦੇ ਹੈ, ਇਹਨਾਂ ਦੀ ਅਸਲੀਅਤ ਕੋਈ ਨਹੀਂ ਹੁੰਦੀ। ਔਰ ਮੈਂ ਅੱਜ ਵੀ ਕਹਿਣਾ ਭਾਈ, ਜਿਹੜਾ ਮੇਰੇ 'ਤੇ ਪਰਚਾ ਕਰਨਾ ਕਰ ਲਿਓ, ਇਹ ਮੇਰੇ 'ਤੇ ਜਿਹੜਾ ਝੂਠ ਦਾ ਪ੍ਰਚਾਰ ਕਰ ਰਹੇ ਹੋ, ਇਹ ਨਹੀਂ ਚੱਲਣਾ ਤੁਹਾਡਾ।
ਜਿਹੜਾ ਪ੍ਰੋਗਰਾਮ ਕੱਢੇ ਪਾਰਟੀ।
ਵੀਰੇ, ਜਿਹੜਾ ਸੱਚ ਬੋਲੇਗਾ, ਜੇ ਕੋ ਬੋਲੇ ਸੱਚ ਕੂੜਾ ਜਲ ਜਾਵੇ। ਜਿਹੜਾ ਵੀ ਸੱਚ ਬੋਲੇਗਾ, ਜਿਹੜਾ Punjab ਦੀ ਗੱਲ ਕਰੇਗਾ, ਜਿਹੜਾ ਲੋਕਾਂ ਦੀ ਗੱਲ ਕਰੇਗਾ, ਉਹਦੇ 'ਤੇ ਪਰਚਾ ਕਰਨਗੇ। ਇਹ ਡਰਾਮਾ ਕਿਆ ਕਰਦੇ ਹੈ? ਪਹਿਲਾਂ ਇਹ ਆਪਣੇ ਬੰਦੇ 'ਤੇ ਪਰਚਾ ਦਿੰਦੇ, ਜਿਵੇਂ ਸਿੰਗਲੇ ਦੇ ਦਿੱਤਾ ਸੀ, ਆਪਣੇ ਨੂੰ ਤਾਂ ਪਰਚੇ 'ਚ ਕੱਢ ਦਿੰਦੇ ਹੈ, ਫਿਰ ਪੰਜ ਆਪੋਜੀਸ਼ਨ ਵਾਲਿਆਂ ਦੇ ਦਿੰਦੇ ਉਹਦੀ ਆੜ ਦੇ ਵਿੱਚ ਵੀ ਦੇਖੋ ਅਸੀਂ ਆਪਣੇ 'ਤੇ ਵੀ ਦੇਤਾ ਅਤੇ ਹੁਣ ਪੰਜ ਅਸੀਂ ਆਪੋਜੀਸ਼ਨ ਨਾਲ ਠੋਕਤੇ। ਫਿਰ ਆਪਣੇ 'ਤੇ ਦਿੰਦੇ ਹੈ, ਫਿਰ ਪੰਜ ਆਪੋਜੀਸ਼ਨ ਦੇ। ਪਹਿਲਾਂ ਸਿੰਗਲੇ 'ਤੇ ਦਿੱਤਾ, ਫਿਰ ਕਾਂਗਰਸੀਆਂ ਦੇ ਦਿੱਤੇ ਪਰਚੇ ਪੰਜ। ਉਹ ਸਿੰਗਲੇ ਦਾ ਸਿਰਫ ਦਿਖਾਉਣ ਵਾਸਤੇ ਸੀ, ਬਾਅਦ 'ਚ ਕੱਢਤਾ। ਫਿਰ ਹੁਣ ਕਲੀਨ ਚਿੱਟ ਦੇਤੀ। ਬਾਅਦ ਦੇ ਵਿੱਚ ਇਹਨਾਂ ਨੇ ਦਿੱਤਾ ਇੱਕ ਬਠਿੰਡੇ ਦੇ MLA 'ਤੇ, ਫਿਰ ਪੰਜ ਕਾਂਗਰਸੀਆਂ ਦੇਤਾ, ਹੁਣ ਬਠਿੰਡੇ ਦੇ MLA ਨੂੰ ਕੱਢਤਾ। ਹੁਣ ਇਹਨਾਂ ਨੇ ਦਿੱਤਾ ਜਲੰਧਰ ਦੇ MLA 'ਤੇ, ਹੁਣ ਪੰਜ ਸੱਤ ਕਾਂਗਰਸੀਆਂ ਦੇ ਦੇਣਗੇ ਅਤੇ ਬਾਅਦ 'ਚ ਆਪਣੇ ਨੂੰ ਕੱਢ ਲੈਣਗੇ, ਉਹਨੂੰ ਕਲੀਨ ਚਿੱਟ ਦੇ ਦੇਣਗੇ। ਆਹ ਇਹਨਾਂ ਦਾ ਕੰਮ ਕਰਨ ਦਾ ਤਰੀਕਾ ਹੈ। ਲੇਕਿਨ ਮੈਂ ਇੱਕ ਤੁਹਾਨੂੰ ਹੋਰ ਗੱਲ ਕਰਨੀ ਚਾਹੁੰਦਾ, ਹੁਣ ਤੁਸੀਂ ਮੈਨੂੰ ਛੇੜ ਲਿਆ। ਸਿੰਗਲੇ 'ਤੇ ਪਰਚਾ ਦਿੱਤਾ, ਕਿਆ ਕਿਹਾ ਮੁੱਖ ਮੰਤਰੀ ਨੇ ਕਿ ਜੀ ਮੇਰੇ ਕੋਲ ਸਬੂਤ ਹੈ, ਮੇਰੇ ਕੋਲ ਆਡੀਓ ਹੈ, ਮੇਰੇ ਕੋਲ ਆ ਕੇ ਸਿੰਗਲਾ ਮੰਨ ਗਿਆ ਕਿ ਮੈਂ ਕਰਪਸ਼ਨ ਕੀਤੀ, ਮੈਂ ਕਮਿਸ਼ਨ ਲਿਆ ਅਤੇ ਮੈਂ ਇਹਦੇ 'ਤੇ ਪਰਚਾ ਦੇ ਰਿਹਾ, ਮੈਂ ਕਿਸੇ ਨੂੰ ਨਹੀਂ ਬਖਸ਼ਣਾ। ਮੈਨੂੰ ਕੇਜਰੀਵਾਲ ਨੇ ਵੀ ਕਿਹਾ ਇਹ ਬਖਸ਼ਿਆ ਨਹੀਂ ਜਾਊਗਾ, ਪਰਚਾ ਦੇਵਾਂਗੇ, ਇਹਨੇ ਕਰਪਸ਼ਨ ਕੀਤੀ ਹੈ। ਸਿੰਗਲੇ ਦੇ ਕੇਸ ਦਾ ਗਵਾਹ ਕੌਣ ਹੈ? ਮੁੱਖ ਮੰਤਰੀ ਆਪ ਹੈ, ਜਿਹਨੇ ਆਪ ਪਰਚਾ ਦਵਾਇਆ, ਉਹੀ ਹੋਮ ਮਿਨਿਸਟਰ ਹੈ। ਅਤੇ ਅੱਜ ਕਲੀਨ ਕੀ ਚਿੱਟ ਕਿਸ ਤਰ੍ਹਾਂ ਮਿਲ ਗਈ? ਇਹਦਾ ਮਤਲਬ ਮੁੱਖ ਮੰਤਰੀ ਮੁੱਕਰ ਗਿਆ ਆਪਣੀ ਗਵਾਹੀ 'ਤੇ। ਫਿਰ ਮੁੱਖ ਮੰਤਰੀ 'ਤੇ 82 ਕਿਉਂ ਨਹੀਂ ਲੱਗ ਰਹੀ ਕਿ ਤੂੰ ਪਹਿਲਾਂ ਝੂਠਾ ਪਰਚਾ ਦਰਜ ਕਰਾਇਆ ਜਾਂ ਪਰਚੇ ਨੂੰ ਸਾਬਤ ਕਰੇ? ਹੁਣ ਕਲੀਨ ਚਿੱਟ ਦੇਤੀ। ਇਹਨਾਂ ਦਾ ਕੋਈ ਦੀਨ ਇਮਾਨ ਨਹੀਂ ਹੈ। ਇਹ ਆਪਣਾ ਹੀ ਬਾਤ ਬੰਦਿਆਂ ਨੂੰ ਪਰਚਾ ਦਾ ਦਿਖਾਉਣ ਵਾਸਤੇ ਦਿੰਦੇ ਆ, ਉਹਨਾਂ ਨੂੰ ਬਾਅਦ 'ਚ ਕਲੀਨ ਕਰ ਦਿੰਦੇ। ਅਤੇ ਸਾਡੇ ਵਰਗੇ ਜਿਹੜੇ ਜਿੰਨੇ ਕਾਂਗਰਸੀ ਹੈ, ਜਿੰਨੇ ਆਪੋਜੀਸ਼ਨ ਦੇ ਲੀਡਰ ਆ, ਉਹਨਾਂ ਨੂੰ ਗਧੀ ਗੇਟ 'ਚ ਪਾ ਦਿੰਦੇ ਪਰਚਾ ਦੇ ਕੇ ਯਾਰ, ਉਹਨੂੰ ਲਬੇੜਨ ਦੀ ਕੋਸ਼ਿਸ਼ ਕਰਦੇ। ਲੇਕਿਨ ਹਾਈ ਕੋਰਟ ਨੇ ਆਸ਼ੂ ਨੂੰ ਵੀ ਬਰੀ ਕਰਤਾ, ਹਾਈ ਕੋਰਟ ਨੇ ਅਰੋੜੇ ਨੂੰ ਵੀ ਬਰੀ ਕਰਤਾ। ਜਿੰਨੇ ਇਹਨਾਂ ਨੇ ਪਰਚੇ ਦਿੱਤੇ ਕਾਂਗਰਸੀਆਂ ਨੇ, ਸਾਰਿਆਂ ਨੇ ਆਖਰ ਨੂੰ ਬਰੀ ਹੋ ਜਾਣਾ ਤੇ ਲੋਕਾਂ ਨੇ ਇਹਨਾਂ ਦੇ ਨਾਸਾਂ ਭੰਨਣੀਆਂ ਆਉਣ ਵਾਲੇ ਇਲੈਕਸ਼ਨ ਦੇ ਵਿੱਚ। ਲੋਕਾਂ ਨੇ ਇਹਨਾਂ ਦੇ ਡਲੇ ਮਾਰਨੇ, ਲੋਕਾਂ ਨੇ ਇਹਨਾਂ ਦੇ ਪਾਥੀਆਂ ਮਾਰਨੀਆਂ। ਤੁਸੀਂ ਦੇਖਿਓ ਇਹਨਾਂ ਦਾ ਹਾਲ ਕਿਆ ਹੁੰਦਾ। ਜਿਹੜਾ ਇਹਨਾਂ ਨੇ ਕਿਸਾਨਾਂ ਦਾ ਕਰਿਆ, ਜਿਹੜਾ ਇਹਨਾਂ ਨੇ ਮਾਸਟਰਾਂ ਦਾ ਕਰਿਆ, ਜਿਹੜੇ ਇੰਪਲਾਈ ਦਾ ਕਰ ਰਹੇ, ਜਿਹੜਾ ਇਹ ਗਰੀਬ ਦਾ ਕਰ ਰਹੇ, ਇਹਨਾਂ ਦਾ ਆਉਣ ਵਾਲੇ ਦਿਨਾਂ 'ਚ ਹੋਣਾ।